ਬੋਲੇ ਸੋ ਨਿਹਾਲ। ਸਿੰਘੇ ਪਿੰਡ ਨੂੰ ਲੰਗਰ ਲੈ ਕੇ ਆਉਂਦੀ ਸੰਗਤ ਸ਼ਿਕਾਰ ਮਾਛੀਆਂ ਦੀ।
ਧੰਨਵਾਦ ਉਹਨਾਂ ਦਾ ਭਰਾਵਾ, ਜਿਹੜੇ ਇੰਨਾ ਮਿਹਨਤ ਕਰਦੇ ਨੇ। ਆਹ ਮੁਸ਼ਕਲ ਦੇ ਸਮੇਂ ਤੇ ਮਿਹਨਤ ਕਰਨ ਵਾਲਾ ਤੇ ਭਗਤ ਹੁੰਦਾ ਰੱਬ ਦਾ। ਆ ਕੀ ਇੱਥੇ? ਇੱਥੇ ਕੀ ਹੈ?
ਉਹ ਬਾਜਾ ਵੈਸੇ ਹੀ ਸੜਕ ਖਾਲੀ ਉਦਾਂ ਹੀ।
ਆ ਕੀ ਹੈ? ਥੱਲੇ ਪਾਣੀ ਜਾਣ ਡਿਆ।
ਓਏ ਟਰੱਕ 'ਚ ਬੰਦੇ ਇਹਨਾਂ ਦੀ ਭੈਣ ਆ, ਭੂਆ।
ਇੱਥੇ ਫੜਾ ਦੇ। ਆ ਜਾ ਵੀਰ, ਆ ਜਾ।
ਹੈਂ?
ਆ ਸਾਰੇ ਬੰਦੇ ਰਿਸਕ ਲੈ ਕੇ ਵੇਖੋ ਸੇਵਾ ਕਰਕੇ ਆਏ ਨੇ। ਤੇ ਸਭ ਤੋਂ ਵੱਧ ਭਾਪੇ ਦਾ ਯੋਗਦਾਨ। ਪਾਪਾ ਜੀ, ਦੱਸੋ ਕੁਝ ਕਹਿਣਾ ਚਾਹੋਗੇ?
ਬੋਲ।
ਮੁੱਛਾਂ ਨੂੰ ਵੱਟ ਦੇ ਦੇ।
ਮੁੱਛਾਂ ਨੂੰ ਵੱਟ।